ਮਾਨ ਸਰਕਾਰ ਸਿੱਧੂ ਮੂਸੇਵਾਲਾ ਦੇ ਨਾਲ ਪਤਾ ਨਹੀਂ ਇਸ ਤਰ੍ਹਾਂ ਦੀ ਕਿਉਂ ਵੈਰ ਵਿਰੋਧ ਵਾਲਾ ਮਾਨਸਿਕਤਾ ਰੱਖਦੀ ਆ। ਪਹਿਲਾਂ ਤਾਂ ਉਹਦੀ ਸਿਕਿਉਰਿਟੀ ਦੇ ਬਾਰੇ 'ਚ ਡਿਸਕਲੋਜ਼ਰ ਦੇ ਕੇ ਉਸ ਦੀ ਹੱਤਿਆ ਕਰਵਾ ਦਿੱਤੀ, ਜਿਸ ਦਾ ਦੋਸ਼ੀ ਮਾਨ ਸਰਕਾਰ ਆ, ਨਾ ਉਹਦੀ ਜਾਂਚ ਕਰਵਾਈ, ਕਿੰਨਾ ਲੋਕਾਂ ਨੇ ਇਹ ਕੀਤਾ। ਔਰ ਸਾਰੇ ਆਪੋਜੀਸ਼ਨ ਦੇ ਲੀਡਰ ਜੋ ਵੀ ਟੀਵੀ ਤੇ ਜਾਂਦੇ ਆ, ਮੈਂ ਵੀ, ਬਾਕੀ ਵੀ, ਸਭ ਨੇ ਇਹ ਕਿਹਾ ਕਿ ਬਈ ਇਹ ਡਿਸਕਲੋਜ਼ਰ ਨਾ ਦਿਓ, ਲੋਕਾਂ ਦੀ ਹੱਤਿਆ ਹੋ ਜੂਗੀ, ਤੇ ਆਖਰ ਹੋ ਗਈ। ਉਸ ਤੋਂ ਵੀ ਸ਼ਰਮਿੰਦਾ ਨਹੀਂ ਹੋਈ। ਹੁਣ ਅਗਰ ਉਸ ਦੇ ਘਰ ਉਸ ਦਾ ਛੋਟਾ ਭਰਾ ਆਇਆ, ਬੱਚਾ ਅਜੇ ਦੁਨੀਆ 'ਚ ਆਇਆ ਹੀ ਹੈ ਔਰ ਡਾਕਟਰ ਉਸ ਦੀ ਦੇਖਭਾਲ ਕਰ ਰਹੇ ਹੈ, ਤਾਂ ਰੋਜ਼ ਉਸ ਦੇ ਬਾਰੇ ਜਾਣਕਾਰੀ, ਕਿਵੇਂ ਪੈਦਾ ਹੋਇਆ, ਕੀ ਹੋਇਆ, ਉਹਦੀ ਸਾਰੀ ਡਿਟੇਲ ਲੈਣ ਦੇ ਚੱਕਰ 'ਚ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ। ਕੀ ਤੁਸੀਂ ਕਿਸੇ ਹੋਰ ਨੂੰ ਵੀ ਇਸ ਤਰ੍ਹਾਂ ਪਰੇਸ਼ਾਨ ਕਰਦੇ ਹੋ? ਇਸ ਤਰ੍ਹਾਂ ਦਾ ਵੈਰ ਵਿਰੋਧ ਮਾਨ ਸਾਹਿਬ ਇਹ ਠੀਕ ਨਹੀਂ ਹੁੰਦਾ ਔਰ ਇਸ ਨੂੰ ਰੋਕੋ। ਔਰ ਉਹ ਕਿਤੇ ਭੱਜ ਚੱਲੇ ਨੇ। ਉਹਨਾਂ ਦੇ ਪਿਤਾ ਜੀ ਨੇ ਵੀ ਕਿਹਾ ਕਿ ਮੈਂ ਜਾਣਕਾਰ, ਬਲਕੌਰ ਸਿੰਘ ਨੇ, ਕਿ ਮੈਂ ਜਾਣਕਾਰੀ ਦੇਣ ਵਾਸਤੇ ਤਿਆਰ ਹਾਂ ਔਰ ਪਰ ਮੈਨੂੰ ਥੋੜ੍ਹਾ ਸਮਾਂ ਦੇ ਦਿਓ, ਮੈਂ ਇਹਦੀ ਬੱਚੇ ਦੀ ਦੇਖਭਾਲ 'ਚ ਲੱਗਿਆ ਹੋਇਆ ਤੇ ਇਸ ਲਈ ਇਸ ਤਰ੍ਹਾਂ ਦਾ ਕੰਮ ਨਾ ਕਰੋ। ਔਰ ਇਹ ਜਿਹੜੀ, ਕੀ ਤੁਸੀਂ ਸਭ ਜਗ੍ਹਾ ਤੋਂ ਇਸ ਤਰ੍ਹਾਂ ਦੀ ਜਾਣਕਾਰੀ ਲੈਂਦੇ ਹੋ? ਕੀ ਇਹਦਾ ਕਾਰਨ ਹੈ? ਕਿਉਂ ਕਰ ਰਹੇ ਹੋ ਇਹ? ਜਾਂ ਤੁਸੀਂ ਉਹਨਾਂ ਦਾ ਹੋਰ ਵੀ ਨੁਕਸਾਨ ਕਰਨਾ ਚਾਹੁੰਦੇ ਹੋ? ਇਹ ਇੱਕ ਬਹੁਤ ਬੁਰੀ ਮੰਦਭਾਗੀ ਗੱਲ ਆ, ਇਸ ਦੀ ਅਸੀਂ ਨਿੰਦਾ ਕਰਦੇ ਹਾਂ। ਔਰ ਮੈਂ ਸਮਝਦਾ ਕਿ ਮਾਨ ਸਰਕਾਰ ਨੂੰ ਪਤਾ ਨਹੀਂ ਸਲਾਹਕਾਰ ਕੌਣ ਨੇ ਇਹਨਾਂ ਦੇ। ਸਲਾਹਕਾਰ ਗਲਤ ਨੇ ਮਾਨ ਸਾਹਿਬ ਤੁਹਾਡੇ, ਫਿਰ ਤੁਹਾਨੂੰ ਦੋ ਕਦਮ ਪਿੱਛੇ ਹਟਣਾ ਪੈਂਦਾ। ਤੁਸੀਂ ਕਦੇ ਫੈਸਲਾ, ਕਦੇ ਤਾਂ ਤੁਸੀਂ ਅਨਾਉਂਸਮੈਂਟ ਕਰ ਦਿੰਦੇ ਹੋ ਕਿ ਗੋਲਡੀ ਬਰਾੜ ਫੜਿਆ ਗਿਆ, ਔਰ ਮੈਂ ਮੁੱਖ ਮੰਤਰੀ ਦੇ ਨਾਤੇ ਕਹਿਣਾ, ਕਦੇ ਤੁਸੀਂ ਕੋਈ ਅਨਾਉਂਸਮੈਂਟ ਕਰਦੇ ਹੋ, ਕਦੇ ਕਿਸ ਤਰ੍ਹਾਂ ਦੀਆਂ ਗੱਲਾਂ ਕਰਕੇ ਫੈਸਲੇ ਲੈ ਕੇ ਫਿਰ ਪਿੱਛੇ ਹਟਦੇ ਹੋ। ਇਸ ਲਈ ਇਹ ਸਲਾਹਕਾਰਾਂ ਨੂੰ ਜਾਂ ਤਾਂ ਬਦਲੋ ਜਾਂ ਤੁਸੀਂ ਆਪਣੇ ਆਪ ਤੇ ਵਿਚਾਰ ਕਰੋ, ਆਤਮ ਪੜਚੋਲ ਕਰੋ ਔਰ ਇਹਨਾਂ ਗੱਲਾਂ ਨੂੰ ਬੰਦ ਕਰੋ, ਉਸ ਪਰਿਵਾਰ ਨੂੰ ਪਰੇਸ਼ਾਨ ਨਾ ਕਰੋ।